ਰੁਮਾਲ, ਗਿੱਧੇ 'ਚ ਕੁੜੀ ਨੱਚਦੀ ਫਿਰੇ। ਉਹਨੇ ਪੈਰਾਂ ਵਿੱਚ ਬੰਨ੍ਹਿਆ ਭੁਚਾਲ, ਗਿੱਧੇ 'ਚ ਕੁੜੀ ਨੱਚਦੀ ਫਿਰੇ। ਕਾਲੀ ਗਾਨੀ ਹਿੱਕ ਉੱਤੇ ਫਿਰੇ ਏਦਾਂ ਮੇਲਦੀ, ਨਾਗਣੀ ਚੰਦਨ ਗੇਲੀ ਨਾਲ ਜਿਵੇਂ ਖੇਲਦੀ। ਉਹਦੇ ਰੂਪ ਦੀ ਨਾ ਮਿਲਦੀ ਮਿਸਾਲ, ਗਿੱਧੇ 'ਚ ਕੁੜੀ ਨੱਚਦੀ ਫਿਰੇ। ਚੀਚੀ ਨਾਲ ਬੰਨ੍ਹ ਕੇ ਰੁਮਾਲ, ਗਿੱਧੇ 'ਚ ਕੁੜੀ ਨੱਚਦੀ ਫਿਰੇ। ਝਿੰਗੜਾਂ ਵਾਲੇ ਨੂੰ ਅੱਜ ਲੈ ਗਈ ਉਹ ਲੁੱਟ ਕੇ, ਨਜ਼ਰਾਂ ਪਿਆਰ ਦੀਆਂ ਧੰਮੇ ਉੱਤੇ ਸੁੱਟ ਕੇ। ਨੀਲੇ ਨੈਣਾਂ ਨਾਲ ਕਰ ਗਈ ਨਿਹਾਲ, ਗਿੱਧੇ 'ਚ ਕੁੜੀ ਨੱਚਦੀ ਫਿਰੇ। ਚੀਚੀ ਨਾਲ ਬੰਨ੍ਹ ਕੇ ਰੁਮਾਲ, ਗਿੱਧੇ 'ਚ ਕੁੜੀ ਨੱਚਦੀ ਫਿਰੇ। ਇਹ ਗੱਲ ਜੀ ਵੀ ਉਹਨਾਂ ਨੂੰ ਉਸ ਸਮੇਂ ਦੇ ਵਿੱਚ ਕੋਈ ਕੰਪਨੀ ਵਾਲਿਆਂ ਨੇ ਕੋਈ ਗੱਡੀ ਦਿੱਤੀ ਸੀ ਲੈ ਕੇ।
ਠੀਕ ਹੈ ਜੀ।
ਜਦੋਂ ਗੱਡੀ ਦਿੱਤੀ ਆ ਤਾਂ ਉਹ ਲੈ ਕੇ ਤੇ ਇੱਕ ਵਾਰੀ ਚਾਬੀ ਜਦੋਂ ਪਹਿਲੇ ਤਾਂ ਉਹ ਹੱਸ ਪਏ, ਬਾਅਦ ਵਿੱਚ ਉਹਨਾਂ ਨੇ ਅੱਖਾਂ 'ਚ ਹੰਝੂ ਭਰ ਲਏ।
ਅੱਛਾ ਜੀ।
ਤੇ ਉਹ ਕੰਪਨੀ ਵਾਲਿਆਂ ਨੇ ਕਿਹਾ ਵੀ ਇਹ ਕੀ ਗੱਲ? ਤੇ ਉਹਨਾਂ ਤੋਂ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਆ ਵੀ ਇਹੀ ਗੱਡੀ ਕਿਤੇ ਨੰਦ ਲਾਲ ਨੂਰਪੁਰੀ ਜੀ ਨੂੰ ਦਿੱਤੀ ਹੁੰਦੀ ਤੇ ਜਾਂ ਉਹਨਾਂ ਦੇ ਕੁਛ ਵਾਸਤੇ ਕੀਤਾ ਹੁੰਦਾ ਤੇ ਅੱਜ ਉਹ ਸਾਡੇ ਵਿੱਚ ਹੁੰਦੇ।
ਅੱਛਾ ਜੀ। ਕਿਆ ਬਾਤ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਪੁੱਜਿਆ ਜ਼ਿਲ੍ਹਾ Hoshiarpur ਦੇ ਪਿੰਡ ਝਿੰਗੜਾ ਦੇ ਵਿੱਚ, ਜਿੱਥੇ ਆਪਾਂ ਇੱਕ ਤੁਹਾਨੂੰ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹੈਗੇ ਆ ਜਿਨ੍ਹਾਂ ਦੇ ਸਨ 2000 ਦੇ ਵਿੱਚ ਬਹੁਤ ਹੀ ਮਕਬੂਲ ਗੀਤ ਕੁੜੀ ਚੀਚੀ ਨਾਲ ਬੰਨ ਕੇ ਰੁਮਾਲ ਗਿੱਧੇ ਦੇ ਵਿੱਚ ਨੱਚਦੀ ਫਿਰੇ, ਇੱਕ ਮਾਂ ਵਾਲਾ Song, ਜਿਹੜਾ ਕਿ ਸਨੀ ਚੀਮੇ ਦੀ ਆਵਾਜ਼ ਵਿੱਚ ਬਹੁਤ ਜ਼ਿਆਦਾ ਤੁਸੀਂ ਲੋਕਾਂ ਨੇ ਪਿਆਰ ਦਿੱਤਾ। ਔਰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਉਸ ਗੀਤ ਦੇ ਰਾਈਟਰ ਮੌਜੂਦ ਆ ਸਰਦਾਰ ਧੰਮਾ ਝਿੰਗੜ ਜੀ। ਧੰਮਾ ਜੀ, ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ।
ਮੇਰੇ ਵੱਲੋਂ ਵੀ ਜੀ Punjabi Rang Tv ਵਾਲਿਆਂ ਦਾ, ਪੂਰੀ ਟੀਮ ਦਾ ਤਹਿ ਦਿਲੋਂ ਸ਼ੁਕਰੀਆ, ਧੰਨਵਾਦ, ਜੀ ਆਇਆਂ ਨੂੰ।
ਅੱਛਾ ਧੰਮਾ ਜੀ, ਆਪਾਂ ਤੁਹਾਡੇ ਗਾਇਕੀ ਸਫ ਆਪਣੇ ਗੀਤਕਾਰੀ ਦੇ ਸਫ਼ਰ ਤੇ ਵੀ ਗੱਲਬਾਤ ਕਰਾਂਗੇ ਅੱਜ, ਔਰ ਤੁਹਾਡੇ ਪਰਸਨਲ ਲਾਈਫ ਦੇ ਉੱਤੇ ਵੀ ਗੱਲਬਾਤ ਕਰਾਂਗੇ। ਔਰ ਆਪ ਸਾਡਾ ਤੁਹਾਨੂੰ ਪਹਿਲਾ ਹੀ ਸਵਾਲ ਹੈਗਾ ਕਿ ਤੁਸੀਂ ਲਿਖਣ ਦੀ ਸ਼ੁਰੂਆਤ ਕਦੋਂ ਕੀਤੀ?
ਬਸ ਜੀ, ਇਹ 10ਵੀਂ 'ਚ ਤਕਰੀਬਨ ਪੜ੍ਹਦਾ ਸੀ ਮੈਂ, ਅਤੇ ਪੜ੍ਹਦਿਆਂ ਪੜ੍ਹਦਿਆਂ ਬਸ ਇੱਕ ਐਸੀ ਚੇਤਕ ਲੱਗੀ ਮਨ ਦੇ ਵਿੱਚ ਕਿ ਲਿਖਣਾ ਆ।
ਓਕੇ।
ਹਾਂਜੀ, ਅਤੇ ਬਸ ਹੌਲੀ ਹੌਲੀ ਲਿਖਣ ਲੱਗ ਪਏ। ਲਿਖਣ ਤੋਂ ਬਾਅਦ ਮੈਨੂੰ ਮੇਰੇ ਬ੍ਰਦਰ ਹੀ ਸੀਗੇ ਇੱਥੇ, ਉਹਨਾਂ ਨੇ ਕਿਹਾ ਵੀ ਇਹਨੂੰ ਕਿਸੇ ਦੇ ਲੜ ਲਾਉਂਦੇ ਹਾਂ। ਮੈਨੂੰ ਮੇਰੇ ਟੀਚਰ ਸਾਹਿਬਾਨ ਸੀਗੇ ਇੱਥੇ, ਉਹਨਾਂ ਦੇ ਕੋਲ ਲੈ ਗਏ ਵੀ ਆਹ ਦੇਖੋ ਜੀ ਲਿਖਦਾ ਮੁੰਡਾ।
ਅੱਛਾ ਜੀ।
ਅਤੇ ਉਹਨਾਂ ਤੋਂ ਬਾਅਦ ਉਹ ਸੁਖਜੀਤ ਝਾਂਸਾਂ ਵਾਲੇ ਦੇ ਸੀਗੇ ਆਪਣੇ ਨੇੜਤਾ ਦੇ ਵਿੱਚ, ਉਹ ਮੈਨੂੰ ਉਹਨਾਂ ਦੇ ਲੜ ਲਾਇਆ ਉਹਨਾਂ ਨੇ।
ਠੀਕ ਹੈ। ਅੱਛਾ ਜੀ, ਜਦੋਂ ਤੁਸੀਂ ਗੀਤ ਲਿਖਣ ਦੀ ਸ਼ੁਰੂਆਤ ਕੀਤੀ ਤੁਹਾਡੇ ਪਿੰਡ ਵਿੱਚ ਕੋਈ ਗੀਤ ਲਿਖਦਾ ਸੀ ਜਾਂ ਤੁਹਾਡੀ ਕੋਈ ਫੈਮਿਲੀ 'ਚ ਕੋਈ ਗੀਤ ਲਿਖਦਾ ਸੀਗਾ, ਜਿਨ੍ਹਾਂ ਵੱਲ ਦੇਖ ਕੇ ਤੁਹਾਨੂੰ ਚੇਟਕ ਲੱਗੀ ਕਿ ਮੈਂ ਵੀ ਗੀਤ ਲਿਖਾਂ? ਤੁਹਾਨੂੰ ਕਿਵੇਂ ਚੇਟਕ ਲੱਗੀ? ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਜ਼ਰੂਰ ਜਾਣਕਾਰੀ ਦੱਸਿਓ।
ਨਹੀਂ ਜੀ, ਮੇਰੇ ਪਰਿਵਾਰ ਦੇ ਵਿੱਚ ਕੋਈ ਨਹੀਂ ਸੀ ਪਹਿਲੇ ਲਿਖਦਾ, ਨਾ ਕੋਈ ਪਿੰਡ ਦੇ ਵਿੱਚ ਸੀਗਾ, ਤੇ ਪਹਿਲਾਂ ਮੈਂ ਹੀ ਸੀਗਾ ਇਸ ਪਿੰਡ ਦੇ ਵਿੱਚ।
ਠੀਕ ਹੈ ਜੀ। ਓਕੇ। ਓਕੇ। ਇਹ ਤੁਹਾਨੂੰ ਸ਼ੌਂਕ ਕਿਵੇਂ ਪਿਆ ਸੀਗਾ ਗੀਤ ਲਿਖਣ ਦਾ?
ਮੈਨੂੰ ਜੀ ਇੱਦਾਂ ਹੀ ਇੱਕ ਵਾਰੀ ਇੰਟਰਵਿਊ ਚੱਲ ਰਹੀ ਸੀ ਬਾਬੂ ਸਿੰਘ ਮਾਨ ਦੀ, ਮਾਨ ਮਰਾੜਾਂ ਵਾਲਿਆਂ ਦੀ, ਤੇ ਉਹਨਾਂ ਤੋਂ ਜ਼ਿਆਦਾ ਮੈਂ ਉਤਸ਼ਾਹਿਤ ਹੋਇਆ।
ਮਾਨ ਮਰਾੜਾ ਵਾਲੇ। ਠੀਕ ਹੈ ਜੀ। ਓਕੇ।
ਹਾਂਜੀ।
ਉਹਨਾਂ ਦੀ ਕਿਹੜੀ ਗੱਲ ਤੁਹਾਨੂੰ ਵਧੀਆ ਲੱਗੀ ਸੀਗੀ?
ਉਹਨਾਂ ਦੀ ਇਹ ਗੱਲ ਜੀ ਵੀ ਉਹਨਾਂ ਨੂੰ ਉਸ ਸਮੇਂ ਦੇ ਵਿੱਚ ਕੋਈ ਕੰਪਨੀ ਵਾਲਿਆਂ ਨੇ ਕੋਈ ਗੱਡੀ ਦਿੱਤੀ ਸੀ ਲੈ ਕੇ।
ਠੀਕ ਹੈ ਜੀ।
ਜਦੋਂ ਗੱਡੀ ਦਿੱਤੀ ਆ ਤਾਂ ਉਹ ਲੈ ਕੇ ਤੇ ਇੱਕ ਵਾਰੀ ਚਾਬੀ ਜਦੋਂ ਪਹਿਲੇ ਤਾਂ ਉਹ ਹੱਸ ਪਏ, ਬਾਅਦ ਵਿੱਚ ਉਹਨਾਂ ਨੇ ਅੱਖਾਂ 'ਚ ਹੰਝੂ ਭਰ ਲਏ।
ਅੱਛਾ ਜੀ।
ਤੇ ਉਹ ਕੰਪਨੀ ਵਾਲਿਆਂ ਨੇ ਕਿਹਾ ਵੀ ਇਹ ਕੀ ਗੱਲ, ਤੇ ਉਹਨਾਂ ਤੋਂ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਆ ਵੀ ਇਹੀ ਗੱਡੀ ਕਿਤੇ ਨੰਦ ਲਾਲ ਨੂਰਪੁਰੀ ਜੀ ਨੂੰ ਦਿੱਤੀ ਹੁੰਦੀ ਤੇ ਜਾਂ ਉਹਨਾਂ ਦੇ ਕੁਛ ਵਾਸਤੇ ਕੀਤਾ ਹੁੰਦਾ ਤੇ ਅੱਜ ਉਹ ਸਾਡੇ ਵਿੱਚ ਹੁੰਦੇ।
ਅੱਛਾ ਜੀ। ਕਿਆ ਬਾਤ ਹੈ। ਜੀ ਜੀ।
ਇਸ ਕਰਕੇ ਫਿਰ ਉਹ ਜ਼ਿਆਦਾ ਹੀ ਮੇਰੇ ਮਨ ਨੂੰ ਪ੍ਰਭਾਵਿਤ ਗੱਲ ਕਰ ਗਈ।
ਠੀਕ ਹੈ ਜੀ।
ਹਾਂਜੀ, ਫਿਰ ਮੈਂ ਲਿਖਣਾ ਸ਼ੁਰੂ ਕੀਤਾ।
ਓਕੇ। ਜੇ ਯਾਦ ਆ ਤਾਂ ਸਾਡੇ ਦਰਸ਼ਕ ਵੀਰਾਂ ਨੂੰ ਜੋ ਤੁਸੀਂ ਪਹਿਲਾ ਗੀਤ ਲਿਖਿਆ ਸੀਗਾ ਉਹਦੀਆਂ ਚੰਦ ਲਾਈਨਾਂ ਜ਼ਰੂਰ ਰੂਬਰੂ ਕਰ ਦਿਓ।
ਹਾਂਜੀ, ਪਹਿਲੇ ਮਾਂ ਵਾਲਾ ਗੀਤ ਲਿਖਿਆ ਸੀਗਾ ਜੀ।
ਅੱਛਾ ਜੀ।
ਕਿ ਇੱਕ ਜਦੋਂ ਰੋਜੀ ਰੋਟੀ ਦੀ ਚੱਕਰ ਦੇ ਵਿੱਚ ਬੰਦਾ ਬਾਹਰ ਚਲਾ ਜਾਂਦਾ, ਮੁੜ ਕੇ ਵਾਪਸ ਹੀ ਨਹੀਂ ਆਇਆ ਜਾਂਦਾ।
ਜੀ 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 ਜੀ।
ਤੇ ਉਹ ਸੀਗਾ ਇੱਦਾਂ ਕਿ ਮਾਂ ਹੀ ਕਹਿ ਰਹੀ ਆ ਕਿ ਭੁੱਲ ਬਹਿ ਗਿਆ ਜੰਮਣ ਵਾਲੀ ਮਾਂ ਜਦੋਂ ਦਾ ਪਰਦੇਸ ਗਿਆ, ਬੋਹੜਾਂ ਪਿੱਪਲਾਂ ਦੀ ਭੁੱਲ ਗਿਓ ਛਾਂ ਜਦੋਂ ਦਾ ਪਰਦੇਸ ਗਿਆ।
ਪ੍ਰਦੇਸ। ਕਿਆ ਬਾਤ ਹੈ।
ਹਾਂਜੀ, ਤੇ ਉਹ ਮਤਲਬ ਕਾਫੀ ਮਕਬੂਲ ਹੋਇਆ।
ਠੀਕ ਹੈ ਜੀ।
ਤੇ ਧੰਮਿਆਂ ਪੁੱਤਾਂ ਨੂੰ ਮਾਵਾਂ ਡੀਕ ਡੀਕ ਹਾਰੀਆਂ, ਝਿੰਗੜਾਂ 'ਚ ਹੋਈਆਂ ਕਈ ਰੱਬ ਨੂੰ ਪਿਆਰੀਆਂ, ਕਦੀ ਬੋਲੇ ਨਹੀਂ ਬਨੇਰੇ ਉੱਤੇ ਕਾਂ ਜਦੋਂ ਦਾ ਪਰਦੇਸ ਗਿਆ।
ਕਿਆ ਬਾਤ ਹੈ। ਪ੍ਰਦੇਸ ਗਿਆ। ਬਹੁਤ ਖੂਬ, ਬਹੁਤ ਵਧੀਆ, ਬਹੁਤ ਵਧੀਆ।
ਇਹ ਉਹਦਾ ਲਾਸਟ ਸੀਗਾ ਜੀ। ਹਾਂਜੀ,
ਅੱਛਾ, ਇਹ ਵਾਲਾ ਗੀਤ ਤੁਹਾਡਾ ਕਿਹੜੇ ਸਿੰਗਰ ਨੇ ਗਾਇਆ ਸੀਗਾ?
ਇਹ ਸਨੀ ਚੀਮਾ ਜੀ।
ਸਨੀ ਚੀਮਾ।
ਹਾਂਜੀ,
ਸਨੀ ਚੀਮਾ ਜੀ ਦੇ ਨਾਲ ਤੁਹਾਡਾ ਕਿਵੇਂ ਕੰਟੈਕਟ ਹੋਇਆ?
ਉਹ ਇੱਦਾਂ ਜੀ, ਉਹਨਾਂ ਦੀ ਕੋਠੀ ਸੀਗੀ ਇੱਥੇ ਧਰਮਪੁਰੇ, ਤੇ ਮੇਰੀ ਉੱਥੇ ਦੁਕਾਨ ਹੁੰਦੀ ਸੀ, ਮੈਂ ਟੈਲੀਵਿਜ਼ਨ ਦਾ ਕੰਮ ਕਰਦਾ ਸੀ ਚੌਂਕ ਦੇ ਵਿੱਚ, ਤੇ ਉਹ ਮੇਰੇ ਕੋਲ ਆਉਂਦੇ ਜਾਂਦੇ ਹੁੰਦੇ ਸੀ।
ਓਕੇ। ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਤੇ ਹੁਣ ਤੱਕ ਤੁਹਾਡੇ ਕਿੰਨੇ ਗੀਤ ਰਿਕਾਰਡ ਹੋ ਚੁੱਕੇ ਆ?
ਮੇਰੇ ਤਕਰੀਬਨ ਜੀ ਜਿਹੜੇ ਇਸ ਟਾਈਮ ਚੱਲਦੇ ਪਏ ਆ ਮਾਰਕੀਟ ਦੇ ਵਿੱਚ, ਉਹ 10-11 ਗੀਤ ਹੈਗੇ ਆ।
ਓਕੇ ਓਕੇ।
ਹਾਂਜੀ,
ਉਹਨਾਂ ਨੂੰ ਦਰਸ਼ਕ ਵੀਰ ਕਿਹੋ ਜਿਹਾ ਰਿਸਪੌਂਸ ਦੇ ਰਹੇ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ। ਇਸ ਟਾਈਮ YouTube ਆਪਣੇ ਚੈਨਲਾਂ ਦੇ ਉੱਤੇ ਇਸ ਵੇਲੇ ਵੀ ਚੱਲਦੇ ਪਏ ਆ, ਜਿਸ ਵੇਲੇ ਮਰਜ਼ੀ ਕੱਢ ਕੇ ਆਪਣੇ ਸੁਣ ਲਓ YouTube ਤੋਂ।
ਓਕੇ। ਠੀਕ ਹੈ ਜੀ। ਅੱਛਾ ਜੀ, ਹੁਣ ਤੱਕ ਤੁਹਾਡੇ ਕਿੰਨੇ ਸਿੰਗਰਾਂ ਨੇ ਗੀਤ ਗਾ ਚੁੱਕੇ ਆ?
ਇਹ ਜੀ ਤਕਰੀਬਨ ਬੰਦੇ ਹੈਗੇ ਆ 6-7 ਬੰਦੇ ਹੈਗੇ ਆ।
ਓਕੇ, ਉਹਨਾਂ ਦੇ ਤੁਸੀਂ ਸਾਡੇ ਦਰਸ਼ਕ ਵੀਰਾਂ ਨੂੰ ਨਾਮ ਲੈ ਕੇ ਦੇ ਸਕਦੇ ਹੋ?
ਹਾਂਜੀ, ਇੱਕ ਸੰਨੀ ਚੀਮਾ ਜੀ, ਅਮਰੀਕ ਜੱਸਲ ਜੀ, ਉਸ ਤੋਂ ਬਾਅਦ ਇੱਕ ਮੁੰਡਾ ਪੰਨੂ ਹੈ, ਉਹ ਇੰਗਲੈਂਡ ਦੇ ਵਿੱਚ ਆ।
ਜੀ। ਓਕੇ। ਓਕੇ ਜੀ।
ਉਸ ਤੋਂ ਬਾਅਦ ਇੱਕ ਅਮਰੀਕਾ ਦੇ ਵਿੱਚ ਆ ਸੁੱਖਾ, ਤੇ ਉਦੋਂ ਹਰਵਿੰਦਰ ਟਾਂਡੀ ਜੀ, ਇਹ ਵੀ ਗਾ ਗਏ, ਅੱਜ ਦੁਨੀਆ 'ਤੇ ਨਹੀਂ ਰਹੇ, ਉਹ ਵੀ ਗਾ ਗਏ ਆ।
ਓਕੇ ਜੀ। ਓਕੇ, ਜਿਹੜੇ ਅੱਜ ਦੁਨੀਆ ਤੇ ਨਹੀਂ ਹੈਗੇ। ਅੱਛਾ ਜੀ। ਹਰਵਿੰਦਰ ਟਾਂਡੀ ਜੀ ਨੇ ਤੁਹਾਡਾ ਕਿਹੜਾ ਗੀਤ ਗਾਇਆ ਸੀਗਾ?
ਹਾਂਜੀ, ਉਹਨਾਂ ਨੇ ਸੈਡ Song ਗਾਇਆ ਸੀਗਾ ਜੀ ਕਿ
ਓਕੇ।
ਹੁਣ ਮੇਰਾ ਭੋਰਾ ਵੀ ਨਾ ਰੱਖਦੀ ਖਿਆਲ ਨਹੀਂ।
ਅੱਛਾ ਜੀ।
ਐਦਾਂ ਸੀਗਾ ਕੁਛ, ਚੰਦ ਲਾਈਨਾਂ ਮੈਂ ਦੱਸਦਾ ਤੁਹਾਨੂੰ।
ਠੀਕ ਹੈ ਜੀ।
ਹੁਣ ਰੁੱਸ ਰੁੱਸ ਬਹਿਨੀ ਸਾਡੇ ਨਾਲ ਨਹੀਂ, ਸਾਡਾ ਭੋਰਾ ਵੀ ਨਾ ਰੱਖਦੀ ਖਿਆਲ ਨਹੀਂ।
ਠੀਕ ਹੈ ਜੀ।
ਤੈਨੂੰ ਸਾਡਾ ਨਹੀਂ ਦਰੇਗ ਜਦੋਂ ਲੱਗਿਆ, ਤੂੰ ਖਾਬਾਂ ਵਿੱਚੋਂ ਟੋਇਆ ਕਰੇਂਗੀ, ਨਾਲੇ ਗਿਣਿਆ ਕਰੇਗੀ ਚੰਨ ਤਾਰੇ ਨਹੀਂ, ਨਾਲੇ ਇਕੱਲੀ ਬਹਿ ਕੇ ਰੋਇਆ ਕਰੇਗੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਇਹ ਗੀਤ ਲੱਗਦਾ ਤੁਸੀਂ ਜਵਾਨੀ ਟਾਈਮ ਲਿਖਿਆ ਸੀਗਾ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਉਸ ਤੋਂ ਇਲਾਵਾ ਜਿੱਦਾਂ ਤੁਸੀਂ ਦੱਸਦੇ ਸੀਗੇ ਕਿ ਵੀ ਜਦੋਂ ਤੁਸੀਂ ਲਿਖਦੇ ਸੀਗੇ ਤੇ ਤੁਹਾਡੀ ਸ਼ਾਪ ਦੇ ਉੱਤੇ Debi makhsuspuri ਹੁਣੀ ਆਉਂਦੇ ਰਹੇ?
ਹਾਂਜੀ। ਹਾਂਜੀ ਹਾਂਜੀ, ਇਹ ਵੀ ਇੱਕ ਦੋ ਵਾਰੀ ਇੱਥੇ ਸਾਡੇ ਚੰਨ ਸਿੰਘ ਸਫਰੀ ਸਾਹਿਬ ਜੀ, ਸਾਡੇ ਬੋਹੜ ਬਾਬਾ ਜੀ, ਸਾਡੇ ਦਾਦਾ ਜੀ ਆ ਉਹ ਲਿਖਾਰੀ ਪੱਖੋਂ ਦਾ, ਕਿਉਂਕਿ ਉਹਨਾਂ ਦੇ ਸ਼ਾਗਿਰਦ ਦਾ ਹੀ ਮੈਂ ਸ਼ਾਗਿਰਦ ਹਾਂ।
ਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਹਾਂਜੀ, ਤੇ ਉਹਨਾਂ ਨੇ ਪ੍ਰੋਗਰਾਮ ਜਦੋਂ ਕਰਵਾਉਂਦੇ ਹੁੰਦੇ ਸੀ ਤੇ ਇੱਥੇ ਮਨਮੋਹਨ ਵਾਰਸ ਵਗੈਰਾ ਵੀ ਆਏ ਆ, ਉਹਨਾਂ ਨਾਲ ਵੀ ਮਿਲਾਇਆ ਮੈਂ।
ਜੀ।
ਕਮਲ ਹੀਰ, ਮਨਮੋਹਨ ਵਾਰਸ, ਫਿਰ ਆਪਣੇ Debi makhsuspuri ਜੀ, ਇਹਨਾਂ ਨਾਲ ਮਿਲਕਤ ਹੁੰਦੀ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਤੱਕ ਜੀ ਤੁਸੀਂ ਕਿੰਨੇ ਕੁ ਗੀਤ ਲਿਖ ਚੁੱਕੇ ਹੋ ਉਹਦਾ?
ਗੀਤ ਤਾਂ ਮੇਰੇ ਕੋਲ ਘੱਟੋ ਘੱਟ 400-500 ਗੀਤ ਆ ਜੀ।
ਓਕੇ ਜੀ, ਜਿਹਦੇ ਵਿੱਚੋਂ 10-11 ਗੀਤ ਰਿਕਾਰਡ ਹੋ ਚੁੱਕੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਕੋਈ ਹੋਰ ਗੀਤ ਜਿਹੜਾ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੋਵੇ, ਸਾਡੇ ਦਰਸ਼ਕ ਵੀਰਾਂ ਨੂੰ ਉਹਦੀਆਂ ਵੀ ਦੋ ਲਾਈਨਾਂ ਜ਼ਰੂਰ ਸਾਂਝੇ ਕੀਤੀਆਂ ਜਾਣ।
ਗੀਤ ਤਾਂ ਸਾਰੇ ਤਕਰੀਬਨ ਜੀ ਦੇਖੋ ਕਰੀਬ ਕਰੀਬ ਹੀ ਹੁੰਦੇ ਆ।
ਕਰੀਬ ਹੀ ਹੁੰਦੇ ਆ ਜੀ।
ਤੇ ਬਾਕੀ ਇਹ ਹੈਗੀ ਆ ਵੀ ਇੱਕ ਮੈਂ ਹੁਣੇ ਹੀ ਡੋਲੀ ਲਿਖ ਕੇ ਹਟਿਆ, ਮਤਲਬ ਕੁੜੀ ਦੇ ਵਿਆਹ ਦੇ ਉੱਤੇ ਆ ਉਹ, ਜਿੱਦਾਂ ਮਤਲਬ ਵਿਆਹ ਦੇ ਦੀ ਆ, ਤੇ ਉਹ ਡੋਲੀ ਆ ਇੱਦਾਂ।
ਓਕੇ ਓਕੇ।
ਹੁਣ ਬਸੇ ਬਾਬਲਾ ਖੇੜਾ ਤੇਰਾ, ਕੂੰਜਾਂ ਵਰਗਾ ਹੁਣ ਸਾਡਾ ਗੇੜਾ।
ਕਿਆ ਬਾਤ, ਕਿਆ ਬਾਤ,
ਕੂੰਜ ਜਿਹਾ ਹੁਣ ਸਾਡਾ ਗੇੜਾ, ਬਸੇ ਬਾਬਲਾ ਖੇੜਾ ਤੇਰਾ। ਜਿਸ ਮਾਲਾ ਦਾ ਮਣਕਾ ਲਿਖਿਆ ਉਸ ਵਿੱਚ ਗਿਆ ਪਰੋਇਆ, ਮੈਨੂੰ ਤੋਰਨ ਲੱਗਿਆ ਓਏ ਬਾਬਲਾ ਕਿਹੜੀ ਗੱਲੋਂ ਰੋਇਆ।
ਕਿਆ ਬਾਤ ਹੈ, ਕਿਆ ਬਾਤ।
ਮੈਨੂੰ ਤੋਰਨ ਲੱਗਿਆ ਓਏ ਬਾਬਲਾ ਕਿਹੜੀ ਗੱਲੋਂ ਰੋਇਆ।
ਬਹੁਤ ਵਧੀਆ, ਬਹੁਤ ਵਧੀਆ।
ਧੰਮੇ ਦਾ ਹੈ ਸਭ ਨੂੰ ਕਹਿਣਾ, ਧੀ ਦੇ ਕੇ ਪੁੱਤ ਪੈਂਦਾ ਲੈਣਾ।
ਕਿਆ ਬਾਤ।
ਧੀਆਂ ਧੰਮਿਆਂ ਪੁੱਤ ਬਗਾਨਾ, ਘਰੇ ਨਾ ਜਾਏ ਲਕੋਇਆ। ਮੈਨੂੰ ਤੋਰਨ ਲੱਗਿਆ ਓਏ ਬਾਬਲਾ ਕਿਹੜੀ ਗੱਲੋਂ ਰੋਇਆ।
ਕਿਉਂ ਬਾਬਲਾ ਕਿਹੜੀ ਗੱਲ, ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ। ਅੱਛਾ ਜੀ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕੀਤੀ ਤੇ ਉਸ ਟਾਈਮ ਤੇ ਕਈ ਵੇਲੇ ਤਾਂ ਹੁੰਦਾ ਨਾ ਕਿ ਜਦੋਂ ਸਾਡੇ ਪੰਜਾਬ ਦੇ ਵਿੱਚ ਕੋਈ ਚੀਜ਼ ਕਰਨ ਲੱਗਦੇ ਉਹਦਾ ਵਿਰੋਧ ਵੀ ਬਹੁਤ ਸਾਰੇ ਕਰਦੇ ਆ, ਔਰ ਉਹਨੂੰ ਲੋਕੀ ਪੋਜ਼ਿਟਿਵ ਤਰੀਕੇ ਨਾਲ ਵੀ ਬਹੁਤ ਜ਼ਿਆਦਾ ਜਾਣੀ ਕਿ ਉਹਦੇ ਸਾਥ ਵੀ ਦਿੰਦੇ ਆ।
ਹਾਂਜੀ। ਜੀ ਜੀ। ਜੀ ਜੀ ਜੀ।
ਤੇ ਉਹ ਕਿਹੜੇ ਵੀਰ ਭੈਣ ਐਸੇ ਆ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਕਿ ਧੰਮਾ ਜੀ ਤੁਸੀਂ ਵਧੀਆ ਲਿਖਦੇ ਆ, ਹੋਰ ਵਧੀਆ ਲਿਖੋ, ਆਪਾਂ ਤੁਹਾਡੇ ਨਾਲ ਹੈਗੇ ਆ? ਉਹਨਾਂ ਦਾ ਤੁਸੀਂ ਸਾਡੇ ਦਰਸ਼ਕ ਵੀਰਾਂ ਨੂੰ ਨਾਮ ਲੈ ਕੇ ਜ਼ਰੂਰ ਉਹਦੇ ਬਾਰੇ ਜਾਣਕਾਰੀ ਦੇ ਸਕਦੇ।
ਮੇਰੇ ਨਾ ਪਿੰਡ ਦੇ ਇੱਥੇ ਜੀ ਆਪਣੇ ਪ੍ਰੋਫੈਸਰ ਸਾਹਿਬ ਹੋਏ ਆ, ਆਪਣੇ ਮਨਮੋਹਨ ਸਿੰਘ ਕਾਇਲਾ ਜੀ।
ਓਕੇ ਜੀ।
ਉਹ ਅਮਰੀਕਾ ਦੇ ਵਿੱਚ ਚਲੇ ਗਏ ਸੀ ਤਾਂ DAV ਇੱਥੇ ਕਾਲਜ ਦੇ ਵਿੱਚ ਉਹ ਪ੍ਰੋਫੈਸਰ ਹੁੰਦੇ ਸੀ।
ਓਕੇ ਜੀ।
ਤੇ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਪੰਜ ਛੇ, ਤੇ ਮੈਨੂੰ ਬਕਾਇਦਾ ਆਣ ਕੇ ਇੱਥੇ ਮਿਲ ਕੇ ਗਏ ਘਰੇ, ਤੇ ਕਾਕੇ ਤੂੰ ਬਹੁਤ ਵਧੀਆ ਲਿਖਦਾ ਆ।
ਅੱਛਾ ਜੀ। ਠੀਕ ਹੈ ਜੀ।
ਉਹ ਵੀ ਲਿਖਾਰੀ ਸੀਗੇ ਤੇ ਉਹਨਾਂ ਨੇ ਤਾਂ ਕਿਤਾਬਾਂ ਵੀ ਲਿਖੀਆਂ 7-8 ਬਾਹਰ ਹੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਉਹਨਾਂ ਨੇ ਮੈਨੂੰ ਬਹੁਤ ਉਤਸ਼ਾਹਿਤ ਕੀਤਾ ਜੀ।
ਠੀਕ ਹੈ ਜੀ।
ਹਾਂਜੀ।
ਜੀ ਚਲੋ, ਬਹੁਤ ਵਧੀਆ, ਬਹੁਤ ਵਧੀਆ। ਦੇਖੋ ਜੀ, ਜਦੋਂ ਸਾਡਾ ਕੋਈ ਸਮਾਜ ਇੱਕ ਇੱਦਾਂ ਜੇ ਕੋਈ ਅਲੱਗ ਕੋਈ ਕੰਮ ਕਰਦਾ ਹੈ ਨਾ, ਤੇ ਲੋਕੀ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ, ਪਰ ਇਸੇ ਸਮਾਜ ਵਿੱਚ ਸਪੋਰਟ ਕਰਨ ਵਾਲੇ ਵੀ ਬਹੁਤ ਹੁੰਦੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਜਦੋਂ ਤੁਹਾਡਾ ਪਹਿਲਾ ਗੀਤ ਰਿਲੀਜ਼ ਹੋਇਆ, ਰਿਕਾਰਡ ਹੋਇਆ, ਉਸ ਟਾਈਮ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ ਔਰ ਤੁਸੀਂ ਕਿੰਨੇ ਸਾਲ ਦੇ ਸੀ?
ਹਾਂਜੀ, ਮੈਂ ਉਸ ਟਾਈਮ ਕੋਈ 25-26 ਸਾਲ ਦਾ ਹੋਵਾਂਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਘਰ ਦਾ ਮਾਹੌਲ ਤਾਂ ਉਹੀ ਆ, ਗਰੀਬੀ ਵਾਲਾ ਹੀ ਸੀਗਾ, ਐਵੇਂ ਕਹੀਏ ਤਾਂ।
ਠੀਕ ਹੈ ਜੀ।
ਇਹ ਹੈਗਾ ਕਿ ਮੁੰਡੇ ਨੇ ਜਦੋਂ ਦਿੱਲੀ ਬੈਠੇ ਸੀ, ਆਪਣੇ ਪਿੰਡ ਦੇ ਮੁੰਡੇ ਜਦੋਂ ਉਹ ਧੰਮਾ ਝਿੰਗੜਾਂ ਵਾਲਾ ਸੁਣਿਆ ਤੇ ਬਸ ਉੱਥੇ ਭੰਗੜੇ ਲੱਗ ਪਏ ਸੀ ਪਾਉਣ।
ਠੀਕ ਹੈ ਜੀ।
ਉਹ ਮੁੰਡਿਆਂ ਨੇ ਆਣ ਕੇ ਮੈਨੂੰ ਦੱਸਿਆ ਵੀ ਭਾਜੀ ਤੇਰਾ ਜਦੋਂ ਗੀਤ ਚੱਲਿਆ ਤੇ ਮਹਾਰਾਜ ਭੈਣ ਜੋ ਨਾ ਹੀ ਪੁੱਛੋ ਕਿੱਦਾਂ ਦੀਆਂ ਰੌਣਕਾਂ ਵੱਧ ਗਈਆਂ।
ਨਹੀਂ, ਉਹ ਫਿਰ ਤੁਹਾਡਾ ਨਾਮ ਹੋ ਗਿਆ, ਤੁਹਾਡੀ ਜਾਣੀ ਕਿ ਕੁੜੀ ਚੀਚੀ ਨਾਲ ਬੰਨ ਕੇ ਰੁਮਾਲ ਗੀਤ ਤੋਂ ਪਹਿਚਾਣ ਹੋ ਗਈ।
ਹਾਂਜੀ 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 ਹਾਂਜੀ।
ਜਦੋਂ ਤੁਹਾਡੀ ਪਹਿਚਾਣ ਹੋ ਗਈ ਆਲੇ ਦੁਆਲੇ ਏਰੀਏ ਦੇ ਵਿੱਚ, ਮੰਨਿਆ ਗਿਆ ਵੀ ਧੰਮਾ ਝਿੰਗੜਾ ਵਾਲਾ ਵੀ ਕੋਈ Geetkar ਹੈਗਾ, ਤੇ ਉਸ ਟਾਈਮ ਤੁਹਾਡੇ ਮਨ ਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਸੀਗਾ?
ਜੀ ਜੀ ਜੀ। ਬਹੁਤ ਵਧੀਆ ਲੱਗਦਾ ਸੀਗਾ ਜੀ, ਬਹੁਤ ਵਧੀਆ ਲੱਗਦਾ ਸੀ। ਹਰੇਕ ਬੰਦਾ ਜਿੱਧਰ ਦੀ ਜਾਈਦਾ ਸੀਗਾ ਬਸ ਭਾਜੀ ਸਤਿ ਸ੍ਰੀ ਅਕਾਲ, ਭਾਜੀ ਸਤਿ ਸ੍ਰੀ ਅਕਾਲ ਹੀ ਸੀ।
ਲੋਕੀ ਜਾਣਦੇ ਸੀ, ਜਾਣੀ ਕਿ ਲੋਕਾਂ ਵਿੱਚ ਨਾਮ ਬਣ ਗਿਆ ਸੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਤਾਂ ਮੈਂ ਜਦੋਂ ਤੁਸੀਂ ਲਿਖਦੇ ਹੋ, ਕੀ ਸੋਚ ਕੇ ਲਿਖਦੇ ਹੋ ਕਿ ਮੈਂ ਇਸ ਮੈਟਰ ਤੇ ਲਿਖਣਾ, ਕਿ ਕੁਝ ਕਿਤਾਬਾਂ ਪੜ੍ਹਦੇ ਹੋ ਜਾਂ ਸਮਾਜ ਦੇ ਵਿੱਚੋਂ ਕੁਝ ਗੱਲਾਂ ਲੈਂਦੇ ਹੋ?
ਹਾਂਜੀ। ਨਹੀਂ ਜੀ, ਮੈਂ ਜ਼ਿਆਦਾਤਰ ਸਮਾਜ ਦੇ ਵਿੱਚੋਂ ਗੱਲਾਂ ਤੇ ਜਾਂ ਆਪਣੇ ਉਸ ਮੈਟਰ ਦੇ ਉੱਤੇ ਹੀ ਡਿਪੈਂਡ ਰਹਿੰਦਾ ਕਿ ਜਿਹੜੀ ਚੀਜ਼ ਮੈਂ ਲਿਖਣੀ ਆ ਉਧਰ ਨੂੰ ਵਧੀਆ ਹੀ ਲਿਖਾਂ। ਜੇ ਧਾਰਮਿਕ ਲਿਖਣਾ ਤਾਂ ਧਾਰਮਿਕ ਪੱਖੋਂ ਵਧੀਆ ਲਿਖਾਂ ਕਿ ਕੋਈ ਉਂਗਲੀ ਨਾ ਚੱਕੇ।
ਠੀਕ ਹੈ।
ਜੇ ਦੂਜਾ ਮੈਟਰ ਵੀ ਲਿਖਣਾ ਤਾਂ ਉਹ ਵੀ ਇਸ ਤਰ੍ਹਾਂ ਦਾ ਕਿ ਬਹੁਤ ਹੀ ਵਧੀਆ ਹੋਵੇ।
ਅੱਛਾ ਜੀ।
ਹਾਂਜੀ, ਕੋਈ ਮਤਲਬ ਇਹ ਨਾ ਕਹੇ ਵੀ ਯਾਰ ਇਹਨੇ ਮਾੜਾ ਲਿਖਿਆ।
ਠੀਕ ਹੈ ਜੀ।
ਹਾਂਜੀ।
ਆਪਣੀ ਜੋ ਵੀ ਹੁਣ ਤੱਕ ਲਿਖੀਆਂ ਉਹਨਾਂ ਵਿੱਚੋਂ ਕੋਈ ਸ਼ੇਰ ਜਾਂ ਕੋਈ ਧਾਰਮਿਕ ਗੀਤ ਸਾਡੇ ਦਰਸ਼ਕੀ ਵੀਰਾਂ ਦੇ ਰੂਬਰੂ ਕਰ ਸਕਦੇ ਹੋ ਤੁਸੀਂ?
ਧਾਰਮਿਕ ਗੀਤ ਇੱਕ ਹੈਗਾ ਜੀ, ਇਹ ਲਿਖਿਆ ਸੀ, ਮਾਤਾ ਗੁਜਰੀ ਦੇ ਪੋਤੇ ਵਿੱਚ ਨੀਹਾਂ ਦੇ ਖਲੋਤੇ, ਵਿੱਚ ਨੀਹਾਂ ਦੇ ਖਲੋਤੇ ਦੋਵੇਂ ਵੀਰ, ਧਰਮ ਕਹਿੰਦੇ ਨਹੀਂ ਉਹ ਛੱਡਣਾ ਭਾਵੇਂ ਟੋਟੇ ਟੋਟੇ ਕਰਦੇ ਸਰੀਰ, ਧਰਮ ਕਹਿੰਦੇ ਨਹੀਂ ਉਹ ਛੱਡਣਾ।
ਕਿਆ ਬਾਤ, ਕਿਆ ਬਾਤ,
ਗੱਲਾਂ ਇਹ ਕੱਲ੍ਹ ਦੀਆਂ ਗੱਲਾਂ ਨਹੀਂ ਪੁਰਾਣੀਆਂ, ਝਿੰਗੜਾਂ ਦਾ ਧੰਮਾ ਸੱਚ ਲਿਖਦਾ ਕਹਾਣੀਆਂ,
ਬਾਤ, ਕਿਆ ਬਾਤ, ਕਿਆ ਬਾਤ।
ਨਾਲੇ ਅੱਖਾਂ ਚੋਂ ਬਹਾਈ ਜਾਵੇ ਨੀਰ, ਧਰਮ ਕਹਿੰਦੇ ਨਹੀਂ ਉਹ ਛੱਡਣਾ।
ਅੱਛਾ ਜੀ, ਜਿੰਨੇ ਤੁਸੀਂ ਹੁਣ ਤੱਕ ਗੀਤ ਲਿਖ ਚੁੱਕੇ ਹੋ, ਹੁਣ ਕਿਸੇ ਨਵੇਂ ਸਿੰਗਰ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਹਾਂਜੀ। ਨਹੀਂ, ਹਜੇ ਤੱਕ ਨਹੀਂ ਜੀ।
ਓਕੇ।
ਹਾਂਜੀ, ਹਜੇ ਤੱਕ।
ਤੁਸੀਂ ਥੋੜਾ ਟਾਈਮ ਪਹਿਲਾਂ ਦੱਸਦੇ ਕਿ ਜੈਜੀ ਬੀ ਦੇ ਨਾਲ ਵੀ ਗੱਲਬਾਤ ਚੱਲ।
ਹਾਂ, ਜਾਜੀ ਬੀ ਦੇ ਨਾਲ ਇੱਦਾਂ ਹੋਈ ਜੀ ਵੀ ਉਹ ਬੰਦਾ ਕੋਈ ਉਹਨਾਂ ਦਾ ਕੋਈ ਰਿਲੇਟਿਵ ਸੀਗਾ, ਉਹਦੇ ਨਾਲ ਮੇਰੀ ਮਾੜੀ ਮੋਟੀ ਗੱਲ ਹੋਈ। ਉਹ ਕਹਿੰਦਾ ਕਿ ਮੈਂ ਗੀਤ ਤੇਰਾ ਉੱਥੇ ਤੱਕ ਪਹੁੰਚਾਊਂਗਾ। ਤੇ ਮੈਂ ਕਿਹਾ ਵੀ ਦੇਖ ਲਾ ਵੀ ਜੇ ਤੇਰੇ ਨਾਲ ਹੈ ਕੋਈ ਗੱਲਬਾਤ ਤਾਂ ਉਹਨਾਂ ਨੂੰ ਪੁੱਛ ਲਾ।
ਓਕੇ ਜੀ।
ਮੇਰੇ ਕੋਲ ਧਾਰਮਿਕ ਗੀਤ ਹੋਰ ਵੀ ਬਹੁਤ ਲਿਖੇ ਆ। ਮੈਂ ਕਿਹਾ ਇੱਕ ਧਾਰਮਿਕ ਪੱਖੋਂ ਗੀਤ ਬਹੁਤ ਹੀ ਜ਼ਿਆਦਾ ਵਧੀਆ ਲਿਖ ਹੋ ਗਿਆ ਸੀ, ਆ ਵਿਸਾਖੀ ਦੇ ਦਿਹਾੜੇ 'ਤੇ ਕਿਤੇ ਹੋ ਜਾਂਦਾ ਉਹ ਲਈ ਮਾੜੇ ਧੰਨ ਧੰਨ ਹੋ ਜਾਣੀ।
ਜੀ, ਤੇ ਚੱਲ ਜਾਣਾ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ।
ਉਹਦਾ ਇਸ ਤਰ੍ਹਾਂ ਸੀਗਾ ਕਿ ਲੈ ਕੇ ਪੰਜ ਸੀਸ ਪਹਿਲੇ ਪੰਥ ਜਿਹੜਾ ਸਾਜਿਆ, ਖਾਲਸੇ ਦੇ ਨਾਮ ਨਾਲ ਆਪ ਹੀ ਨਵਾਜਿਆ।
ਕਿਆ ਬਾਤ, ਕਿਆ ਬਾਤ।
ਵੱਖਰਾ ਹੀ ਦੁਨੀਆ ਤੇ ਜਚੇ ਤੇਰਾ ਖਾਲਸਾ, ਨੱਚੇ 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 ਪਿਆ ਤਲਵਾਰਾਂ ਦੀਆਂ ਧਾਰਾਂ ਉੱਤੇ ਨੱਚੇ ਤੇਰਾ ਖਾਲਸਾ, ਖੰਡੇ ਦੀਆਂ ਧਾਰਾਂ ਉੱਤੇ ਨੱਚੇ ਤੇਰਾ ਖਾਲਸਾ।
ਕਿਆ ਬਾਤ ਹੈ, ਕਿਆ ਬਾਤ।
ਹਾਂਜੀ।
ਤੇ ਹੁਣ ਜਿੱਦਾਂ ਨਵੇਂ ਸਿੰਗਰ ਆਉਂਦੇ ਆ, ਤੁਸੀਂ ਅੱਜ ਦੀ ਗਾਇਕੀ ਨੂੰ ਤੇ ਪਹਿਲਾਂ ਦੀ ਗਾਇਕੀ ਨੂੰ ਕਿਹੋ ਜਿਹਾ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਜੀ, ਇਹ ਤਾਂ ਟਾਈਮ ਟਾਈਮ ਦੀ ਗੱਲ ਹੈ ਜੀ। ਉਦੋਂ ਇਹ ਗਾਇਕੀ ਦਾ ਸਫ਼ਰ ਵਧੀਆ ਲੱਗਦਾ ਸੀ, ਹੁਣ ਵਾਲਿਆਂ ਨੂੰ ਹੁਣ ਦੀ ਗਾਇਕੀ ਦਾ ਸਫ਼ਰ ਵਧੀਆ ਲੱਗਦਾ।
ਸਮੇਂ ਨਾਲ ਬਹੁਤ ਕੁਝ ਚੇਂਜ ਹੋ ਜਾਂਦਾ।
ਸਮੇਂ ਨਾਲ ਬਹੁਤ ਕੁਝ ਚੇਂਜ ਹੋ ਜਾਂਦਾ ਜੀ।
ਅੱਛਾ, ਧੰਮਾ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੁਝ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜੋ ਜਿਹੜੀ ਅੱਜ ਦੀ ਆਉਣ ਵਾਲੀ ਜਨਰੇਸ਼ਨ ਗੀਤਕਾਰੀ ਖੇਤਰ ਦੇ ਵਿੱਚ ਆਪਣਾ ਨਾਮ ਕਮਾਉਣਾ ਚਾਹੁੰਦੇ ਆ, ਤੁਹਾਡੇ ਤੋਂ ਕੁਝ ਜਾਂ ਸਾਡੀ ਇਸ ਵੀਡੀਓ ਤੋਂ ਕੁਝ ਸੇਧ ਲੈ ਕੇ ਉਹ ਵੀ ਵਧੀਆ ਗੀਤਕਾਰੀ ਕਰ ਸਕਣ?
ਦੇਖੋ ਜੀ, ਮੈਂ ਤਾਂ ਸਭ ਨੂੰ ਇਹੀ ਸੇਧ ਦਊਂਗਾ ਕਿ ਨਾ ਤਾਂ ਮਾੜਾ ਸੁਣੋ ਤੇ ਨਾ ਮਾੜਾ ਲਿਖੋ।
ਕਿਆ ਬਾਤ, ਸਹੀ ਗੱਲ ਆ।
ਸਭ ਤੋਂ ਬੈਟਰ ਇਹੀ ਹੈ ਜੀ, ਘੱਟ ਲਿਖੋ, ਵਧੀਆ ਲਿਖੋ, ਕੋਈ ਉਂਗਲੀ ਨਾ ਚੱਕੇ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਬਸ ਇੰਨੀ ਹੈ ਜੀ ਮੇਰੇ ਵੱਲੋਂ ਤਾਂ, ਤੇ ਸੁਣੋ ਵੀ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਅੱਛਾ ਜੀ, ਜਿਸ ਟਾਈਮ ਤੇ ਤੁਸੀਂ ਗਾਉਂਦੇ ਸੀਗੇ, ਸੱਚ ਲਿਖਦੇ ਸੀਗੇ, ਉਸ ਟਾਈਮ ਤੇ ਕਿਹੜਾ ਸਿੰਗਰ ਵਧੀਆ ਸੀਗਾ ਜਿਹੜਾ ਤੁਹਾਡੇ ਦਿਲ ਨੂੰ ਬਹੁਤ ਜ਼ਿਆਦਾ ਨੇੜੇ ਸੀਗਾ ਕਿ ਆਹ ਸਿੰਗਰ ਦੇ ਗਾਣੇ ਮੈਨੂੰ ਬਹੁਤ ਪਸੰਦ ਆ?
ਹਾਂਜੀ ਹਾਂਜੀ, ਸਾਰੇ ਵਧੀਆ ਸੀਗੇ ਜੀ।
ਠੀਕ ਹੈ ਜੀ।
ਹਾਂਜੀ, ਉਦੋਂ ਸਾਰੇ ਵਧੀਆ ਸੀਗੇ, ਬਹੁਤ ਵਧੀਆ ਵਧੀਆ, ਕਿਉਂਕਿ ਜੇ ਸੈਰ ਚੱਲਦੇ ਸੀ ਤਾਂ ਮੇਜਰ ਰਾਜੀ ਹਸਾਨੀ ਬਹੁਤ ਵਧੀਆ ਗਾਉਂਦਾ ਸੀ।
ਜੀ ਜੀ ਜੀ।
ਉਸ ਤੋਂ ਬਾਅਦ ਇਹ ਆਪਣੇ ਹੰਸਰਾਜ ਜੀ ਹੋਏ, ਆਪਣੇ ਦੂਜਾ ਆਏ ਆ ਗਏ ਮਨਮੋਹਨ ਵਾਰਿਸ ਹੁਣੀ ਆ ਗਏ, ਕਮਲ ਹੀਰ, ਬਹੁਤ ਵਧੀਆ ਗਾਉਂਦੇ ਸੀ ਇਹ।
ਜੀ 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 ਜੀ।
ਹਾਂਜੀ,
ਦੋਸਤੋ, ਇਹ ਸਨ ਸਾਡੇ ਨਾਲ ਧੰਮਾ ਝਿੰਗੜਾ ਜੀ, ਜੋ ਕਿ ਬਹੁਤ ਵਧੀਆ Geetkar ਔਰ ਇਹਨਾਂ ਦੇ ਕਾਫੀ ਗੀਤਾਂ ਨੂੰ ਤੁਸੀਂ ਪਿਆਰ ਵੀ ਦਿੱਤਾ ਔਰ ਦੇ ਰਹੇ ਹੋ, ਔਰ ਆਸ ਕਰਦੇ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਔਰ ਸਾਨੂੰ ਥੱਲੇ ਕਮੈਂਟ ਕਰਕੇ ਜਰੂਰ ਦੱਸਣਾ ਵੀਡੀਓ ਦੇ ਲਾਸਟ ਦੇ ਵਿੱਚ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਧੰਮਾ ਜੀ, ਤੁਹਾਡਾ ਸਾਡੇ Punjabi Rang Tv ਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ, ਮੇਰੇ ਵੱਲੋਂ ਵੀ ਧੰਨਵਾਦ।